ਪਿਆਰੇ ਵਿਦਿਆਰਥੀਓ, ਆਓ ਇਸ ਸਵਾਲ ਵਿੱਚ ਆਪਾਂ ਅੰਕ ਗਣਿਤਕ ਲੜੀ ਦਾ 31ਵਾਂ ਪਦ ਪਤਾ ਕਰੀਏ। ਪ੍ਰਸ਼ਨ ਅਨੁਸਾਰ ਉਸ AP ਦਾ, AP ਯਾਨੀ ਕਿ ਅੰਕ ਗਣਿਤਕ ਲੜੀ ਦਾ 31ਵਾਂ ਪਦ ਪਤਾ ਕਰੋ ਜਿਸ ਦਾ 11ਵਾਂ ਪਦ 38 ਹੈ ਅਤੇ 16ਵਾਂ ਪਦ 73 ਹੈ। ਇਸ ਪ੍ਰਸ਼ਨ ਨੂੰ ਹੱਲ ਕਰਨ ਤੋਂ ਪਹਿਲਾਂ ਇਸ ਪ੍ਰਸ਼ਨ ਵਿੱਚ ਲੱਗਣ ਵਾਲਾ ਫਾਰਮੂਲਾ ਪਹਿਲਾਂ ਉਹ ਡਿਸਕਸ ਕਰਦੇ ਹਾਂ। nਵੇਂ ਪਦ ਦਾ ਫਾਰਮੂਲਾ ਲੱਗਣਾ ਹੈ। ਪਤਾ ਹੈ nਵਾਂ ਪਦ ਬਰਾਬਰ a plus n minus 1 ਗੁਣਾ d ਹੈ। Nਵਾਂ ਪਦ ਬਰਾਬਰ a plus n minus 1 ਗੁਣਾ d ਹੈ। An ਯਾਨੀ ਕਿ nਵਾਂ ਪਦ, a ਅੰਕ ਗਣਿਤਕ ਲੜੀ ਦੀ ਪਹਿਲੀ ਸੰਖਿਆ, n ਉਸ ਅੰਕ ਗਣਿਤਕ ਲੜੀ ਵਿੱਚ ਸੰਖਿਆਵਾਂ ਦੀ ਗਿਣਤੀ ਜੋ ਕਿ ਹਮੇਸ਼ਾ ਇੱਕ ਪ੍ਰਾਕ੍ਰਿਤਿਕ ਸੰਖਿਆ ਹੁੰਦੀ ਹੈ, d ਉਸ ਅੰਕ ਗਣਿਤਕ ਲੜੀ ਦਾ ਸਾਂਝਾ ਅੰਤਰ। ਹੁਣ ਪ੍ਰਸ਼ਨ ਅਨੁਸਾਰ ਜੋ ਆਪਾਂ ਨੂੰ ਦਿੱਤਾ ਹੈ ਉਹ ਹੈ ਇਸ ਅੰਕ ਗਣਿਤਕ ਲੜੀ ਦਾ 11ਵਾਂ ਪਦ ਜੋ ਕਿ 38 ਹੈ, ਇਸ ਅੰਕ ਗਣਿਤਕ ਲੜੀ ਦਾ 16ਵਾਂ ਪਦ ਜੋ ਕਿ 73 ਹੈ ਅਤੇ ਪਤਾ ਕਰਨਾ ਹੈ ਇਸ ਅੰਕ ਗਣਿਤਕ ਲੜੀ ਦਾ 31ਵਾਂ ਪਦ, ਇਸ ਅੰਕ ਗਣਿਤਕ ਲੜੀ ਦਾ 31ਵਾਂ ਪਦ ਪਤਾ ਕਰਨਾ ਹੈ। ਹੁਣ ਇਸ nਵੇਂ ਪਦ ਦੇ ਫਾਰਮੂਲੇ ਅਨੁਸਾਰ an ਬਰਾਬਰ a plus n minus 1 ਗੁਣਾ d ਅਨੁਸਾਰ ਜਦੋਂ n ਦਾ ਮੁੱਲ 11 ਹੋਵੇ ਤਾਂ ਆਪਣੇ ਕੋਲੇ a plus 11 minus 1 ਗੁਣਾ d ਬਰਾਬਰ 38 ਪ੍ਰਾਪਤ ਹੁੰਦਾ ਹੈ। 11 ਮਾਈਨਸ 1 10, ਯਾਨੀ ਕਿ a plus 10d ਬਰਾਬਰ 38, ਸਮੀਕਰਨ ਨੰਬਰ 1 ਪ੍ਰਾਪਤ ਹੋ ਜਾਂਦੀ ਹੈ। ਇਸੇ ਹੀ ਤਰ੍ਹਾਂ 16ਵਾਂ ਪਦ ਬਰਾਬਰ 73 ਹੈ। Nਵੇਂ ਪਦ ਦਾ ਫਾਰਮੂਲਾ ਲਗਾ ਕੇ a plus n minus 1 ਦੀ ਜਗ੍ਹਾ ਤੇ n ਦਾ ਮੁੱਲ ਹੁਣ 16 ਹੈ, 16 ਮਾਈਨਸ 1 ਗੁਣਾ d ਬਰਾਬਰ 73, 16 ਮਾਈਨਸ 1 15, ਇਸ ਕਰਕੇ ਇਸ ਸਮੀਕਰਨ a plus 15d ਬਰਾਬਰ 73 ਪ੍ਰਾਪਤ ਹੋ ਜਾਂਦੀ ਹੈ। ਹੁਣ nਵੇਂ ਪਦ ਦਾ ਫਾਰਮੂਲਾ ਲਗਾ ਕੇ ਅਤੇ ਪ੍ਰਸ਼ਨ ਅਨੁਸਾਰ 11ਵਾਂ ਪਦ ਬਰਾਬਰ 38, 16ਵਾਂ ਪਦ ਬਰਾਬਰ 38, ਆਪਣੇ ਕੋਲ ਦੋ ਸਮੀਕਰਨਾਂ ਪ੍ਰਾਪਤ ਹੋ ਜਾਂਦੀਆਂ ਹਨ। ਪਹਿਲੀ ਸਮੀਕਰਨ a plus 10d ਬਰਾਬਰ 38, ਦੂਸਰੀ ਸਮੀਕਰਨ a plus 15d ਬਰਾਬਰ 78 ਪ੍ਰਾਪਤ ਹੁੰਦੀ ਹੈ। ਹੁਣ ਇਹਨਾਂ ਦੋਨਾਂ ਸਮੀਕਰਨਾਂ ਦੀ ਮਦਦ ਦੇ ਨਾਲ ਆਪਾਂ a ਅਤੇ d ਦਾ ਮੁੱਲ ਪ੍ਰਾਪਤ ਕਰਾਂਗੇ। ਦੋਨੋਂ ਸਮੀਕਰਨਾਂ ਨੂੰ ਹੱਲ ਕਰਨ ਤੇ a plus 15d ਬਰਾਬਰ 73, A plus 10d ਬਰਾਬਰ 38। ਦੋਨੋਂ ਸਮੀਕਰਨਾਂ ਨੂੰ ਘਟਾਉਣ ਤੇ A ਅਤੇ A ਆਪਸ ਵਿੱਚ ਕੱਟਿਆ ਜਾਂਦਾ ਹੈ। 15d minus 10d ਬਰਾਬਰ 5d ਪ੍ਰਾਪਤ ਹੁੰਦਾ ਹੈ। 73 ਮਾਈਨਸ 38 35 ਪ੍ਰਾਪਤ ਹੁੰਦਾ ਹੈ। 78 ਮਾਈਨਸ 73 ਮਾਈਨਸ 38 35 ਪ੍ਰਾਪਤ ਹੋ ਜਾਂਦਾ ਹੈ। ਹੁਣ ਆਪਣੇ ਕੋਲੇ 5d ਬਰਾਬਰ 35 ਪ੍ਰਾਪਤ ਹੋ ਗਿਆ ਹੈ। ਗੁਣਾ ਵਾਲੀ ਸੰਖਿਆ ਦੂਸਰੇ ਪਾਸੇ ਜਾ ਕੇ ਭਾਗ ਹੋ ਜਾਂਦੀ ਹੈ। 35 ਨੂੰ 5 ਨਾਲ ਭਾਗ ਕਰਨ ਤੇ 7 ਪ੍ਰਾਪਤ ਹੋ ਜਾਂਦਾ ਹੈ। ਇਸ ਨਾਲ ਇਸ ਅੰਕ ਗਣਿਤਕ ਲੜੀ ਦਾ ਸਾਂਝਾ ਅੰਤਰ 7 ਪ੍ਰਾਪਤ ਹੋ ਜਾਂਦਾ ਹੈ। D ਦਾ ਮੁੱਲ 7 ਨੂੰ ਸਮੀਕਰਨ ਨੰਬਰ 1 ਵਿੱਚ ਭਰਨ ਤੇ D ਬਰਾਬਰ 7 ਨੂੰ ਸਮੀਕਰਨ 1 ਵਿੱਚ ਭਰਨ ਤੇ, ਹੁਣ ਸਮੀਕਰਨ 1 ਹੈ ਕਿ ਆਪਣੇ ਕੋਲ A plus 10d ਬਰਾਬਰ 38, ਇਹ ਸਮੀਕਰਨ ਨੰਬਰ 1 ਹੈ। ਇਸ ਵਿੱਚ d ਦਾ ਮੁੱਲ 7 ਭਰਨ ਤੇ 10 ਗੁਣਾ 7 ਬਰਾਬਰ 38, A plus 10 ਗੁਣਾ 7 70 ਪ੍ਰਾਪਤ ਹੁੰਦਾ ਹੈ ਬਰਾਬਰ 38, A ਬਰਾਬਰ 38 ਮਾਈਨਸ 70, A ਬਰਾਬਰ ਮਾਈਨਸ 32 ਪ੍ਰਾਪਤ ਹੋ ਜਾਂਦਾ ਹੈ। ਹੁਣ ਦੋਨੋਂ ਸਮੀਕਰਨਾਂ ਨੂੰ ਹੱਲ ਕਰਨ ਤੇ ਆਪਣੇ ਕੋਲ A ਦਾ ਮੁੱਲ ਮਾਈਨਸ 32 ਅਤੇ D ਦਾ ਮੁੱਲ 7 ਪ੍ਰਾਪਤ ਹੁੰਦਾ ਹੈ। ਹੁਣ ਦੋਨੋਂ A ਅਤੇ D, A ਯਾਨੀ ਕਿ ਪਹਿਲੀ ਸੰਖਿਆ, D ਯਾਨੀ ਕਿ ਸਾਂਝਾ ਅੰਤਰ, ਇਹਨਾਂ ਦੋਨਾਂ ਦਾ ਮੁੱਲ ਹੁਣ ਆਪਾਂ 31ਵਾਂ ਪਦ ਪਤਾ ਕਰਨ ਲਈ ਵਰਤਾਂਗੇ। ਹੁਣ 31ਵਾਂ ਪਦ nਵੇਂ ਪਦ ਦੇ ਫਾਰਮੂਲੇ ਅਨੁਸਾਰ 31ਵਾਂ ਪਦ ਬਰਾਬਰ A plus 31 minus 1 ਗੁਣਾ D ਹੁੰਦਾ ਹੈ। 31ਵਾਂ ਪਦ ਬਰਾਬਰ A plus 30D। ਇਸ ਸਮੀਕਰਨ ਵਿੱਚ A ਅਤੇ D ਦਾ ਮੁੱਲ ਭਰਨ ਤੇ 31ਵਾਂ ਪਦ A ਦਾ ਮੁੱਲ ਮਾਈਨਸ ਦਾ 32 ਪਲੱਸ 30 ਗੁਣਾ D ਦਾ ਮੁੱਲ 7 ਭਰਨ ਤੇ 31ਵਾਂ ਪਦ ਬਰਾਬਰ ਮਾਈਨਸ 32 30 ਗੁਣਾ 7 210, 210। 31ਵਾਂ ਪਦ ਬਰਾਬਰ ਪਲੱਸ ਦਾ 207, ਪਲੱਸ ਦਾ 210 ਅਤੇ ਮਾਈਨਸ ਦਾ 32, ਦੋਨੋਂ ਨਿਸ਼ਾਨ ਉਲਟ ਹਨ, ਘਟਾਉਣ ਤੇ 10, 10 ਤੋਂ 2 ਕੱਢੇ 8, 0, 10, 10 ਚੋਂ 3 ਕੱਢਣ ਤੇ 7, 1, 31ਵਾਂ ਪਦ 178 ਪ੍ਰਾਪਤ ਹੋ ਜਾਂਦਾ ਹੈ। ਇਸ ਅੰਕਗਣਿਤਕ ਲੜੀ ਦਾ 31ਵਾਂ ਪਦ 178 ਪ੍ਰਾਪਤ ਹੋ ਗਿਆ ਹੈ, ਜੋ ਕਿ ਆਪਣਾ ਉੱਤਰ ਹੈ। ਇਸ ਸਵਾਲ ਨੂੰ ਇੱਕ ਵਾਰੀ ਫਿਰ ਆਪਾਂ ਦੁਹਰਾਉਂਦੇ ਹਾਂ। ਇਸ ਸਵਾਲ ਵਿੱਚ ਆਪਾਂ ਨੂੰ ਉਸ ਅੰਕਗਣਿਤਕ ਲੜੀ ਦਾ 31ਵਾਂ ਪਦ ਪਤਾ ਕਰਨਾ ਹੈ ਜਿਸ ਦਾ 11ਵਾਂ ਪਦ 38 ਹੈ ਅਤੇ 16ਵਾਂ ਪਦ 73 ਹੈ। ਇਸ ਸਵਾਲ ਵਿੱਚ ਵਰਤਿਆ ਜਾਣ ਵਾਲਾ ਫਾਰਮੂਲਾ ਅੰਕਗਣਿਤਕ ਲੜੀ ਦਾ nਵੇਂ ਪਦ ਦਾ ਫਾਰਮੂਲਾ ਹੈ। An ਬਰਾਬਰ a n 1 ਗੁਣਾ d, ਇਹ nਵੇਂ ਪਦ ਦਾ ਫਾਰਮੂਲਾ ਹੈ, ਜਿਸ ਵਿੱਚ an nਵਾਂ ਪਦ ਹੈ, a ਅੰਕਗਣਿਤਕ ਲੜੀ ਦੀ ਪਹਿਲੀ ਸੰਖਿਆ, n ਸੰਖਿਆਵਾਂ ਦੀ ਗਿਣਤੀ, d ਇਸ ਅੰਕਗਣਿਤਕ ਲੜੀ ਦਾ ਸਾਂਝਾ ਅੰਤਰ। ਪ੍ਰਸ਼ਨ ਅਨੁਸਾਰ ਆਪਾਂ ਨੂੰ ਇਸ ਅੰਕਗਣਿਤਕ ਲੜੀ ਦਾ 38ਵਾਂ ਪਦ ਦਿੱਤਾ ਹੈ, 11ਵਾਂ ਪਦ ਇਸ ਅੰਕਗਣਿਤਕ ਲੜੀ ਦਾ 11ਵਾਂ ਪਦ ਦਿੱਤਾ ਹੈ, 11ਵਾਂ ਪਦ ਦਿੱਤਾ ਹੈ 38। 11ਵੇਂ ਪਦ ਤੇ nਵੇਂ ਪਦ ਦਾ ਫਾਰਮੂਲਾ ਲਗਾ ਕੇ n ਦੀ ਜਗ੍ਹਾ ਤੇ 11 ਭਰਨ ਤੇ 11 1 10d ਪ੍ਰਾਪਤ ਹੁੰਦਾ ਹੈ। ਇਸ ਲਈ ਆਪਣੇ ਕੋਲ ਪਹਿਲੀ ਸਮੀਕਰਨ a 10d ਬਰਾਬਰ 38 ਪ੍ਰਾਪਤ ਹੋ ਜਾਂਦੀ ਹੈ। ਇਸ ਅੰਕਗਣਿਤਕ ਲੜੀ ਦਾ 16ਵਾਂ ਪਦ 73 ਦਿੱਤਾ ਹੈ। 16ਵੇਂ ਪਦ ਤੇ nਵੇਂ ਪਦ ਦਾ ਫਾਰਮੂਲਾ ਲਗਾ ਕੇ 16ਵੇਂ ਪਦ ਦਾ a 15d ਬਰਾਬਰ 73 ਪ੍ਰਾਪਤ ਹੁੰਦਾ ਹੈ। ਦੇਖੋ, ਜਿਵੇਂ ਕਿ ਪਹਿਲੇ 11ਵਾਂ ਪਦ ਬਰਾਬਰ 38, ਜੇ 11 ਤਾਂ ਆਪਣੇ ਕੋਲੇ a 10d ਆਏਗਾ, ਜੇਕਰ ਇੱਥੇ 16 ਤਾਂ 16 ਚੋਂ 1 ਘਟਾ ਕੇ ਆਪਣੇ ਕੋਲੇ a 15d ਪ੍ਰਾਪਤ ਹੁੰਦਾ ਹੈ। ਮੈਂ ਦੁਬਾਰਾ ਇੱਥੇ ਦੱਸੂਗਾ, ਜੇਕਰ a 11, 11ਵਾਂ ਪਦ 11 ਚੋਂ 1 ਘਟਾ ਕੇ 10 ਆਪਣੇ ਕੋਲ ਪ੍ਰਾਪਤ ਹੋਏਗਾ a 10d, ਜੋ ਕਿ 38 ਦਿੱਤਾ ਹੈ। 16ਵੇਂ ਪਦ ਲਈ ਆਪਣੇ ਕੋਲੇ 16 ਚੋਂ 1 ਘਟਾ ਕੇ ਕੀ ਬਣ ਜਾਂਦਾ ਹੈ? 15, a 15d ਬਰਾਬਰ 73 ਪ੍ਰਾਪਤ ਹੁੰਦਾ ਹੈ। ਹੁਣ ਦੋਨੋਂ ਸਮੀਕਰਨਾਂ ਨੂੰ ਹੱਲ ਕਰਨ ਤੇ ਆਪਣੇ ਕੋਲੇ a ਦਾ ਮੁੱਲ -32 ਪ੍ਰਾਪਤ ਹੁੰਦਾ ਹੈ ਅਤੇ d ਦਾ ਮੁੱਲ 7 ਪ੍ਰਾਪਤ ਹੁੰਦਾ ਹੈ। ਹੁਣ ਇਸ a ਅਤੇ d ਦੇ ਮੁੱਲ ਨੂੰ 31ਵਾਂ ਪਦ ਪਤਾ ਕਰਨ ਲਈ ਵਰਤਾਂਗੇ। ਹੁਣ 31ਵਾਂ ਪਦ, 31 ਚੋਂ 1 ਕੱਢਿਆ, ਕਿੰਨੇ ਰਹਿ ਗਏ? 30। ਇਸ ਕਰਕੇ 31ਵਾਂ ਪਦ ਕੀ ਬਣ ਗਿਆ? A 30d ਪ੍ਰਾਪਤ ਹੁੰਦਾ ਹੈ। ਇਸ ਵਿੱਚ a ਦਾ ਮੁੱਲ -32 ਅਤੇ d ਦਾ ਮੁੱਲ 7 ਭਰਨ ਤੇ 31ਵਾਂ ਪਦ ਬਰਾਬਰ -32 210 ਪ੍ਰਾਪਤ ਹੁੰਦਾ ਹੈ। ਪਲੱਸ ਦਾ 32 ਅਤੇ -210 ਦੋਨੋਂ ਨਿਸ਼ਾਨ ਉਲਟ ਹਨ, ਘਟਾਉਣ ਤੇ ਆਪਣੇ ਕੋਲੇ 31ਵਾਂ ਪਦ 178 ਪ੍ਰਾਪਤ ਹੁੰਦਾ ਹੈ। ਇਸ ਦੇ ਨਾਲ ਹੀ ਇਹ ਸਵਾਲ ਖਤਮ ਹੁੰਦਾ ਹੈ। ਧੰਨਵਾਦ।